ਨਹੀਂ ਫਿਰ
ਇੱਟ ਦਾ ਜਵਾਬ ਪੱਥਰ ਦੇਣਾ ਆਉਂਦਾ ਮੈਨੂੰ, ਠੀਕ ਆ ਨਾ?
ਯਾਰ ਪਹਿਲਾਂ ਪਹਿਲਾਂ ਸ਼ੁਰੂ ਕੀਤੇ ਕੀਤੀ ਆ।
ਪਹਿਲਾਂ ਮੈਂ ਇੱਧਰ ਗੱਲ ਕੀਤੀ ਆ ਐਸਐਚਓ ਸਾਹਿਬ ਨਾਲ। Who are you? ਤੁਸੀਂ ਕੌਣ ਹੋ?
ਥਾਣੇਦਾਰ ਆ ਮੈਂ, ਵਰਦੀ ਚ ਆ ਮੈਂ, ਕੋਈ ਪ੍ਰਾਈਵੇਟ ਬੰਦਾ ਨਹੀਂਗਾ।
ਉਹ ਥਾਣੇਦਾਰ ਨੇ, ਉਹਨਾਂ ਨਾਲ ਗੱਲ ਕਰ ਰਹੀ ਆ।
ਮੇਰੇ ਵੀ ਮੋਢੇ ਤੇ ਮੈਡਮ ਸਟਾਰ ਲੱਗਿਆ, ਮੈਂ ਕੋਈ ਉਹ ਨਹੀਂਗਾ।
ਤੁਹਾਡੇ ਤੇ ਇੱਕ ਸਟਾਰ ਲੱਗਿਆ ਆ, ਮੈਂ ਤੁਹਾਡੇ ਇੱਕ ਮਿੰਟ ਰੁਕਿਓ, ਤਿੰਨ ਸਟਾਰ ਨਾਲ ਗੱਲ ਕਰ ਰਹੀ ਆ।
ਤੇ ਫਿਰ ਕੀ ਹੋ ਗਿਆ? ਤੇ ਫਿਰ ਕੀ ਹੋ ਗਿਆ? ਮੈਂ ਵੀ ਜ਼ਿੰਮੇਵਾਰ ਪੁਲਿਸ ਅਫਸਰ ਆ।
ਜਾਂ ਮੈਂ ਤੁਹਾਡੇ ਅਫਸਰ ਨਾਲ ਗੱਲ ਕਰ ਰਹੀ ਆ, ਜਾਂ ਤੁਹਾਡੇ ਅਫਸਰ ਨਾਲ ਗੱਲ ਕਰ ਰਹੀ ਆ।
ਤੁਸੀਂ ਸਵਾਲ ਪੁੱਛਿਆ ਤਾਂ ਹੁਣ ਤੁਸੀਂ ਜਿਹੜਾ ਸਵਾਲ ਕੀਤਾ, ਤੁਹਾਨੂੰ ਜਵਾਬ ਦੇਤਾ ਉਹਦਾ।
ਤੁਸੀਂ ਕੌਣ ਹੁੰਦੇ ਹੋ? ਜਵਾਬ ਉਹ ਤਰੀਕਾ ਹੁੰਦਾ, ਬਾਅਦ ਚ ਤੂੰ ਤੜਾਕੀ ਹੁੰਦਾ, ਰੋਡ ਬਲੌਕ ਹੁੰਦਾ, ਫਲਾਨਾ ਕੀਤਾ, ਧਮਕਾ ਕੀਤਾ।
ਹਾਂ, ਬਿਲਕੁਲ ਠੀਕ। ਤੁਸੀਂ ਪਹਿਲਾਂ ਕਿਹਾ, ਇੱਕ ਮਿੰਟ, ਰੋਡ ਬਲੌਕ ਕਰਨਾ ਜੁਰਮ ਨਹੀਂਗਾ, ਆਫੈਂਸ ਨਹੀਂ?
ਤੇ ਜਿਹੜੇ ਇਲੀਗਲ ਮਾਈਨਿੰਗ ਕਰਨੀ, ਉਹ ਆਫੈਂਸ ਨਹੀਂ?
ਮੈਡਮ, ਉਹਦਾ ਕਲਸਟਰ ਆ, ਸਰਕਾਰ ਵੱਲੋਂ ਪਾਸ ਆ, ਪੰਜਾਬ ਸਰਕਾਰ ਵੱਲੋਂ।
ਲਿਆਓ ਰੂਟ ਪਲਾਨ ਦਿਖਾਓ।
ਆ ਲਓ
ਉਦਣ ਵੀ ਕਿਹਾ ਰੂਟ ਪਲਾਨ ਦਿਖਾਓ, ਤੁਸੀਂ ਇਹ ਨਾ ਦਿਖਾਓ ਕਿ ਛੱਡ ਅਸੀਂ ਨੇ ਅਸੀਂ ਜਿਹੜੇ ਸਾਨੂੰ ਆ ਕੇ ਕਹਿਣਗੇ ਸਾਡਾ ਜਿਹੜਾ ਰੋਡ ਆ, ਮੈਂ ਪਹਿਲਾਂ ਹੀ ਬੋਲਿਆ ਕਿ ਇਹਦੀ ਜਿਹੜੀ ਪੀਸੀ ਆ ਉਹ ਵੀਹ ਐਮ ਐਮ ਆ, this is only for ਆਵਾਜਾਈ।
ਰੂਟ ਪਲਾਨ, ਤੁਸੀਂ ਮਾਈਨਿੰਗ ਵਾਲਿਆਂ ਨੂੰ ਪੁੱਛੋ। ਤੁਸੀਂ ਤੁਸੀਂ ਮੈਡਮ, ਤੁਸੀਂ ਇਹਦੀ ਫਰਦ ਲਿਆ ਕੇ ਦਿਖਾ ਦਿਓ ਵੀ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਆ, ਇਹ ਸਰਕਾਰ ਦੀ ਰੋਡ ਆ, ਸਰਕਾਰ ਦਾ ਪੱਥਰ ਲੱਗਿਆ।
ਸਾਡੀ ਸਰਕਾਰ ਦੀ ਰੋਡ ਆ, ਸਰਕਾਰ ਦਾ ਹੀ ਲਿਖਿਆ ਹੋਇਆ ਆ ਕਿ ਇਹ ਕਿੰਨੇ ਪਰਸੈਂਟ ਆ।
ਬਿਲਕੁਲ। ਤੁਸੀਂ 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 ਨਹੀਂ ਰੋਕ ਸਕਦੇ।
ਇਹ ਪਿੰਡ ਦੀ ਆਵਾਜਾਈ ਲਈ ਆ, ਇਹ ਪਿੰਡ ਦੀ ਆਵਾਜਾਈ ਲਈ ਆ।
ਤੁਸੀਂ ਸਰਕਾਰੀ ਕਿਸੇ ਅਫਸਰ ਤੋਂ ਨੋਟੀਫਿਕੇਸ਼ਨ ਜਾਰੀ ਕਰਾਓ। ਤੁਹਾਡੇ ਕੋਲੇ ਐਦਾਂ ਬਹਿਣ ਤੁਸੀਂ ਦੇ ਕੇ ਜਾਂਦੇ ਹੋ?
ਤੁਹਾਡਾ ਹਫਤਾ ਬੰਦ ਹੁੰਦਾ, ਦਿੱਕਤ ਹਫਤੇ ਦੀ ਆ, ਤੁਹਾਡੇ ਵਰਗੇ ਨੂੰ ਤਾਂ ਲੱਗ ਰਿਹਾ।
ਹੁਣ ਤੁਸੀਂ ਦੇ ਕੇ ਜਾਂਦੇ ਹੋ?
ਨਹੀਂ ਨਹੀਂ, ਆ ਜਿਹੜੇ ਤੁਹਾਡੇ ਲੱਛਣ ਆ, ਜਿਹੜੇ ਤੁਹਾਡੇ, ਜੇ ਸਰਕਾਰ ਤਨਖਾਹ ਦਿੰਦੀ ਲੱਗ, ਜੇ ਸਰਕਾਰ ਦੀ ਤਨਖਾਹ ਹੁੰਦੀ ਲੋਕਾਂ ਦੀ ਸੋਚਦੇ, ਫਿਰ ਲੋਕਾਂ ਦੀ ਸੋਚਦੇ।
ਸਰਕਾਰ ਤਨਖਾਹ ਦਿੰਦੀ ਆ ਸਾਨੂੰ, ਸਰਕਾਰ ਤਨਖਾਹ ਦਿੰਦੀ ਆ। ਜੇ ਤੁਹਾਡੇ ਹੱਕ ਜੇ ਤੁਹਾਡੇ ਹੱਕ 'ਚ ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ।
ਨਹੀਂ ਨਹੀਂ, ਇੱਕ ਮਿੰਟ, ਫਿਰ ਲੋਕਾਂ ਦੀ ਸੋਚਦੇ।
ਜੇ ਤੁਹਾਡੇ ਹੱਕ 'ਚ ਖੜਦੀ ਹੈ ਤਾਂ ਉਹ ਕਹਿਣਗੇ ਜੇ ਉਹਨਾਂ ਦੇ
ਨਾਰਮਲ ਗੱਲ ਕਰ ਰਹੀ ਹਾਂ। ਇੱਕ ਮਿੰਟ ਰੁਕੀ, ਇੱਕ ਮਿੰਟ। ਐਸਐਚਓ ਸਾਹਿਬ, ਤੁਹਾਡੇ ਨਾਲ ਗੱਲ ਕੀਤੀ ਨਾ ਆਰਾਮ ਨਾਲ। ਐਸਐਚਓ ਸਾਹਿਬ, ਗੱਲ ਸੁਣੋ, ਤੁਹਾਡੇ ਨਾਲ ਗੱਲ ਕੀਤੀ, ਆਪਣੇ ਮੁਲਾਜ਼ਮ ਨੂੰ ਸਮਝਾਓ।
ਮੈਂ ਕਰ ਹੀ ਰਿਹਾ ਮੈਡਮ, ਉਹ ਮੈਡਮ ਆਰਾਮ ਵਾਲੀ ਗੱਲ ਕਰ ਰਹੇ ਆਪਾਂ।
ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ, ਇੱਜ਼ਤ ਨਾਲ। ਆਪਾਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ, ਤੁਸੀਂ ਮੈਨੂੰ ਜਵਾਬ ਦਿੰਦੇ ਕੋਈ ਨਹੀਂ।
ਕੋਈ ਗੱਲ ਨੀ। ਮੈਂ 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 ਗੱਲ ਕਰ ਰਹੀ ਹਾਂ ਵੀ ਪਤਾ ਕੀ, ਹਾਈਪਰ ਤੁਸੀਂ
ਤੁਹਾਡੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਹੀ ਹਾਂ, ਮੈਂ ਬਿਲਕੁਲ ਹਾਈਪਰ ਨਹੀਂ ਹੋਈ।
ਤੁਸੀਂ ਦੋਵੇਂ ਵਿੱਚੋਂ ਮੈਂ ਗੱਲ ਕਰ ਰਹੀ ਹਾਂ ਤੁਹਾਡੇ ਨਾਲ, ਮੈਂ ਗੱਲ ਕਰ ਰਿਹਾ ਪੋਲਾਈਟਲੀ ਆਪਾਂ ਇਹ ਗੱਲ ਕਰਨੀ ਆਪਣੀ।
ਉਹ ਬੰਦਾ ਉਹ ਉਹਦਾ ਹੱਕ ਹੈ, ਤੁਹਾਡੇ ਬੰਦੇ ਵਾਂਗ ਹੋ ਕੇ ਗੱਲ ਨਹੀਂ ਨਾ ਬਣਦੀ। ਚਲੋ
ਦੇਖ ਰਹੇ ਹੋ ਕਿਵੇਂ ਸੱਚ ਬੋਲੇ ਤੇ ਕਿਵੇਂ ਜਿਹੜਾ ਆ ਦੇਖ ਲਓ ਤੁਸੀਂ ਕਿਹੋ ਜਿਹੇ ਹੱਥ।
ਕਾਰਨ ਕੀ ਹੈ ਵੀ ਫਿਰ ਤੁਸੀਂ ਆਪਣੇ ਹੱਕ ਲਈ ਲੜ ਰਹੇ ਆ ਤੇ ਇਹ- ਇਹ ਇਹਨਾਂ ਨੂੰ ਤਕਲੀਫ ਹੋ ਰਹੀ ਆ। ਅਸੀਂ ਤਾਂ ਰੀਜ਼ਨ ਪੁੱਛਿਆ, ਸਾਨੂੰ ਰੀਜ਼ਨ ਦੇ ਦਿਓ ਵੀ ਕਿਹੜੇ ਬੇਸ ਤੇ ਚੱਕੇ ਆ ਤੁਸੀਂ, ਕਿਉਂਕਿ ਤੁਸੀਂ ਅਹ, ਜੇ ਆਪਾਂ ਅਹ, ਨਵਾਂ ਕਾਨੂੰਨ ਹੋਇਆ, ਆਪਾਂ ਵੈਸੇ ਤਾਂ ਪਹਿਲੇ ਹੀ ਨਹੀਂ ਮੰਨਦੇ ਹੁੰਦੇ ਸੀਗੇ ਇਹ ਕ- ਕਦੇ ਵੀ, ਅਹ, ਕਿਉਂਕਿ ਪਹਿਲਾਂ ਵੀ ਗਾਈਡਲਾਈਨ ਸੀਗੀਆਂ ਕਿ ਜੇ ਕੋਈ ਵੀ ਅਫੈਂਸ ਹੈਗਾ ਆ ਸੱਤ ਸਾਲ ਤੋਂ ਵੱਧ ਸਜ਼ਾ ਵਾਲਾ ਆ, ਓਨਲੀ then ਤੁਸੀਂ ਸਿੱਧੀ ਅਰੈਸਟ ਪਾ ਸਕਦੇ, otherwise you have to serve the notice, ਠੀਕ ਆ? ਜਾਂ ਵਾਰੰਟ ਲੈ ਕੇ ਤੁਸੀਂ ਕਿਸੇ ਨੂੰ ਅਰੈਸਟ ਕਰੋਗੇ। ਬਿਲਕੁਲ, ਮੈਂ ਵੀ ਵਕੀਲ ਹਾਂ, ਇਹ ਵੀ ਵਕੀਲ ਨੇ, ਠੀਕ ਹੈ, ਮੇਰੇ ਸੀਨੀਅਰ ਨੇ, ਵੱਡੇ ਨੇ, ਠੀਕ ਆ। ਕੋਈ ਵੀ ਆਮ ਵਿਅਕਤੀ, ਲੋਕ ਖੜੇ ਆ, ਆਮ ਵਿਅਕਤੀਆਂ ਦੀ ਜਾਣਕਾਰੀ ਲਈ ਦੱਸ ਰਹੀ ਹਾਂ, ਕੋਈ ਵੀ ਪੁਲਿਸ ਵਾਲਾ ਕਿਸੇ ਨੂੰ ਵੀ ਕਿਸੇ ਵੀ ਆਫੈਂਸ ਵਿੱਚ।